ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਬਾਈ ਕੋਲ ਦੇਸੀ ਮੁਰਗੀਆਂ ਜੀ, ਠੀਕ ਹੈ ਜੀ। ਜੇ ਕਿਸੇ ਨੇ ਜ਼ਰੂਰਤ ਹੋਈ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ। ਬਾਕੀ ਤੁਹਾਨੂੰ ਦਿਖਾਣਾ ਬੱਚੇ, ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਜਾਣਕਾਰੀ ਵੀ ਕੀ ਗੱਲਬਾਤ ਆ, ਕੀ ਖਰਚਾ ਨਾ, ਕਿੰਨੇ ਦਾ ਵਿਕੂ ਮਿਲੂਗਾ ਤੇ ਵਿਕਾਊ ਵੀ ਆ ਜੀ, ਸੇਲ ਵੀ ਆ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਵੀਰੇ।
ਨੰਬਰ ਦੱਸੋ ਜੀ ਆਪਣਾ।
ਨੰਬਰ 8788 ਵੀਰੇ 043 ਜੀ।
ਠੀਕ ਹੈ ਜੀ। ਤੇ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਵੀਰੇ ਬੱਚੇ ਇਹ?
ਇਹ ਮਹੀਨੇ ਦੇ ਹੋ ਗਏ ਜੀ, ਕੋਈ 22 ਤਰੀਕ ਦਾ, 25 ਦਾ, ਦੋ ਪਾਰਟੀਆਂ ਇਹ ਮੰਨ ਕੇ ਛੋਟੇ ਵੱਡੇ ਹੋ ਗਏ ਜੀ ਥੋੜੇ।
ਠੀਕ ਹੈ ਜੀ।
ਮਹੀਨੇ ਦਾ ਜਿਹੜਾ ਬੱਚਾ ਬੱਚੀ ਘੱਟ ਵੀ ਹੈਗਾ ਜੀ।
ਠੀਕ ਹੈ ਜੀ। ਤੇ ਕੀ ਰੇਟ ਦੇ ਦੋਗੇ ਵੀਰੇ ਇੱਕ ਬੱਚਾ?
ਜਿਵੇਂ ਹੁਣ ਆਹ ਬੈਠੇ ਬੱਚੇ ਸਾਰੇ ਮਹੀਨੇ ਮਹੀਨੇ ਦੇ, ਉਹ ਵੀ ਬੱਚੇ ਦਾ।
ਠੀਕ ਹੈ ਜੀ।
ਆਹ ਵੀ ਮਹੀਨੇ ਦਾ ਬੱਚਾ ਹੋ ਗਿਆ।
ਠੀਕ ਹੈ ਜੀ।
ਆਹ ਬੱਚਾ ਛੋਟਾ ਹੋ ਗਿਆ ਮੇਰੇ ਦਾ।
ਠੀਕ ਹੈ ਜੀ। ਜਿਹੜੇ ਵੱਡੇ ਬੱਚੇ ਆ ਉਹ ਮੰਨ ਲਓ ਜੀ, ਕਿੰਨੇ ਦੋਗੇ ਆਪਾਂ?
ਬੱਚਾ ਆਪਾਂ ਦੇ ਦਾਂਗੇ ਜੀ, ਮੰਨ ਕੇ ਚਲੋ 130 ਦਾ ਬੱਚਾ ਦੇ ਦਾਂਗੇ।
130 ਰੁਪਏ ਦਾ ਜੀ।
ਸਾਰੀ ਦਵਾਈ ਲੱਗੀ ਜੀ, ਮਹੀਨੇ ਦਾ ਬੱਚਾ ਦੇਵਾਂਗੇ ਪੂਰਾ।
ਠੀਕ ਹੈ ਜੀ।
ਡਬਲ ਐਫ ਬੱਚਾ ਜੀ।
ਠੀਕ ਹੈ ਜੀ। ਇਹ ਹੈ ਪਿਓਰ ਦੇਸੀ ਹੈ ਜੀ?
ਪਿਓਰ ਦੇਸੀ ਡਬਲ ਐਫ ਜਿਹਨੂੰ ਕਹਿੰਦੇ ਆ।
ਕਿਹੜਾ?
ਮੀਟ ਲਈ ਵਰਤ ਸਕਦੇ, ਅੰਡੇ ਲਈ ਵਰਤ ਸਕਦੇ ਨੇ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ।
1.5 ਮਹੀਨੇ ਦੇ ਮੰਨ ਕੇ ਚੱਲ ਆਪਾਂ ਨੂੰ ਮੀਟ ਲਈ ਤਿਆਰ ਹੁੰਦੀ ਹੈ ਜੀ, ਆਂਡੇ ਨੂੰ 4 ਨੂੰ 3.5 ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
120 ਰੁਪਏ ਦਾ ਜੀ?
30 ਦਾ ਜੀ।
130 ਦਾ, ਸੌਰੀ।
ਛੋਟਾ ਘੱਟ ਕਰ ਲਾਂਗੇ, 100 ਦਾ ਦੇ ਦਾਂਗੇ ਜੀ।
ਛੋਟਾ 100 ਰੁਪਏ ਦਾ। ਬਾਈ ਜੀ, ਜਿਸ ਕਿਸੇ ਨੂੰ 5, 10, 20, 50।
20 ਤੋਂ ਘੱਟ ਨਹੀਂ ਦੇਣੇ ਬਈ ਆਪਾਂ।
ਅੱਛਾ।
ਹਾਂ, ਫਿਰ ਆਪਾਂ ਇਹ ਨਾ ਇਕੱਠੇ ਲੈ ਕੇ ਛੱਡੇ, ਆਪਾਂ ਇਕੱਠੇ ਹੀ ਮੁਕਾਉਣੇ ਹੁੰਦੇ ਫਿਰ।
ਠੀਕ ਹੈ ਜੀ।
ਹਾਂ ਜੀ, ਤਾਂ ਰੇਟ ਰੱਖਿਆ, 20 ਤੋਂ ਘੱਟ ਪੀਸ ਨਹੀਂ ਦੇਣਾ ਬਈ।
ਅੱਛਾ, 10 ਵੀ ਨਹੀਂ ਦੇਣੇ?
10 ਨਹੀਂ, 20 ਦੇਣੇ ਜੀ।
ਠੀਕ ਹੈ ਜੀ। ਬਾਈ 20 ਬਾਈ ਕਹਿੰਦਾ ਘੱਟੋ ਘੱਟ, ਜੇ ਕਿਸੇ ਨੇ ਲੈਣਾ ਤਾਂ ਲਿਜਾ ਸਕਦੇ ਹੋ। ਠੀਕ ਹੈ ਜੀ। ਵੱਡੇ ਬੱਚੇ ਦੇਣਗੇ ਇੱਕ ਇੱਕ ਮਹੀਨੇ ਵਾਲੇ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.